ਉਹ ਬੱਲੇ ਆਲੂ ਤੇਰੇ, ਗੁੰਦਮਾ ਸਰੀਰ ਤੇਰਾ, ਉੱਚਾ ਨੀਵਾਂ। ਇਹ ਹੈ Instagram ਦਾ ਆਲੂ। ਇਹ ਸੁੱਖ ਰਤੀਏ ਮਗਰ ਲੱਗ ਕੇ ਨਾ ਭਾਈ ਅਮ੍ਰਿਤਪਾਲ ਮਹਿਰੋਂ ਨੂੰ ਬਹੁਤ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਜਿਹੀਆਂ ਕਰ ਰਿਹਾ ਸੀਗਾ। ਸੁੱਖ ਰਤੀਏ ਦਾ ਜਦੋਂ ਰੌਲਾ ਜਿਹਾ ਪਿਆ ਸੀ ਸੋਸ਼ਲ ਮੀਡੀਆ ਦੇ ਉੱਪਰ, ਪੌਡਕਾਸਟਾਂ ਦੇ ਵਿੱਚ, ਤਾਂ ਉਹ ਬਹੁਤ ਗੰਦ ਪਾ ਰਹੇ ਸੀ। ਤਾਂ ਭਾਈ ਅਮ੍ਰਿਤਪਾਲ ਮਹਿਰੋਂ ਨੇ ਇਹਨਾਂ ਨੂੰ ਇੱਕ ਮੈਸੇਜ ਕੀਤਾ ਸੀ ਕਿ ਵੀ ਭਾਈ ਜੋ ਗੰਦ ਪਾਉਣਾ ਸੀ ਤੁਸੀਂ ਪਾ ਲਿਆ, ਹੁਣ ਇਸ ਨੂੰ ਇੱਥੇ ਹੀ ਬੰਦ ਕਰ ਦਿਓ। ਤਾਂ ਉਹਨੂੰ ਰਿਪਲਾਈ ਕਰਦੇ ਹੋਏ ਆ ਆਲੂ ਮਹਿਕਮਾ ਭਾਈ ਅਮ੍ਰਿਤਪਾਲ ਮਹਿਰੋਂ ਨੂੰ ਨਾ ਕਹਿ ਰਿਹਾ ਸੀ, ਮੈਂ ਉਹਦੇ ਕੱਛੇ 'ਚ ਬੰਦੂਕ ਵਾੜ ਦੂੰ, ਮੈਂ ਕਰ ਦੂੰ, ਮੈਂ ਪੁਲਿਸ ਨੂੰ ਬੁਲਾ ਕੇ ਚੁਕਵਾ ਦੂੰ, ਮੈਂ ਲੱਖ ਰੁਪਈਆ ਦੇਣਾ ਉਹਨਾਂ ਨੇ। ਭਾਈ ਅਮ੍ਰਿਤਪਾਲ ਮਹਿਰੋਂ ਬਾਰੇ ਮਤਲਬ ਬਹੁਤ ਗੰਦ ਮੰਦ ਬੋਲਿਆ ਇਹਨੇ। ਚਲੋ ਭਾਈ ਅਮ੍ਰਿਤਪਾਲ ਮਹਿਰੋਂ ਉਦੋਂ ਨਾ ਬੀਜੀ ਸੀਗਾ, ਪਿੱਛੇ ਜਿਹੜਾ ਉਹਨਾਂ ਦਾ ਰੌਲਾ ਪਿਆ ਸੀਗਾ ਬਾਬੇ ਜੇ ਵਾਲਾ, ਤਾਂ ਉਹ ਉਧਰ ਬੀਜੀ ਸੀਗਾ। ਤੇ ਹੁਣ ਉਹ ਫ੍ਰੀ ਹੋਇਆ ਤਾਂ ਉਹਨੂੰ ਪਤਾ ਲੱਗਾ ਕਿ ਇਸ ਆਲੂ ਨੇ ਉਹਦੇ ਬਾਰੇ ਕੁਝ ਗਲਤ ਮਲਤ ਬੋਲਿਆ ਹੈ। ਬਸ ਫਿਰ ਉਹ ਨਾ ਬਿਨਾਂ ਦੇਰੀ ਕੀਤੇ ਪਹੁੰਚ ਗਿਆ ਆਲੂ ਦੇ ਕੋਲ। ਤੇ ਪਹੁੰਚ ਕੇ ਜਦੋਂ ਆਲੂ ਨੂੰ ਆ ਦੇਖ ਲੋ, ਬੈਠਾ ਹੁਣ ਆਲੂ ਖੂੰਜੇ ਲੱਗਾ ਹੱਥ ਜੋੜੀ, ਯੋ ਕਹਿ ਰਿਹਾ ਤਾਂ ਮੈਂ ਤਾਂ ਯੋ ਕਰ ਦੂੰ ਭਾਈ, ਮੈਂ ਵੋ ਕਰ ਦੂੰ। ਭਾਈ ਅਮ੍ਰਿਤਪਾਲ ਮਹਿਰੋਂ ਹੈ ਕੀ ਚੀਜ਼ ਹੈਗਾ ਸਾਡੇ ਮੂਹਰੇ? ਬਸ ਫਿਰ ਮਾਰ ਮਾਰ ਮੁੱਕੇ ਹੁਣ ਇਹਦਾ ਵੀ ਆਲੂ ਹੀ ਬਣਾ ਲਿਆ ਭਾਈ ਦਾ। ਯਾਰ ਹਾਸਾ ਹੀ ਆਉਂਦਾ।